ਸਾਧ ਸੰਗਤ ਜੀ, ਪਿਛਲੇ ਸਾਲ ਮੈਂ ਇੱਕ ਜਗ੍ਹਾ ਗਿਆ ਦੀਵਾਨ ਲਾਉਣ, ਭਗਤ ਰਵਿਦਾਸ ਜੀ ਦਾ ਗੁਰਪੁਰਬ ਸੀ। ਜਦੋਂ ਦੀਵਾਨ ਦੀ ਸਮਾਪਤੀ ਹੋਈ, ਉੱਥੇ ਉਹਨਾਂ ਨੇ ਨਾ ਇੱਕ ਪਾਸੇ ਨੂੰ ਲਾਈਨ ਲਵਾਈ ਸੀ ਪ੍ਰਵਾਸੀਆਂ ਦੀ, ਬਾਹਰ ਖੜ੍ਹੇ ਕੀਤੇ ਸੀ ਲਾਈਨ 'ਚ। ਆ ਭਾਈ ਕੁਲਵਿੰਦਰ ਸਿੰਘ ਨੇ ਦੱਸਿਆ ਮੈਨੂੰ, ਕਹਿੰਦਾ ਬਾਬਾ ਜੀ ਇਹ ਦੇਖੋ ਕੀ ਹੋ ਰਿਹਾ। ਮੈਂ ਪਹਿਲਾਂ ਸਮਝਿਆ ਨਾ, ਉਹ ਆਪਣੀ ਸੰਗਤ ਨੂੰ ਅੰਦਰ ਵਾੜੀ ਜਾਣ, ਉਹ ਵਿਚਾਰੇ ਇੱਕ ਪਾਸੇ ਨੂੰ ਖੜ੍ਹੇ ਕੀਤੇ, ਇੱਕ ਬੰਦਾ ਦਬਕੇ ਮਾਰੇ ਉਹਨਾਂ ਨੂੰ। ਤੇ ਅਸੀਂ ਦੋਵਾਂ ਨੇ ਕਿਹਾ, ਅਸੀਂ ਕਿਹਾ ਗੱਲ ਸੁਣੋ ਸੇਵਾਦਾਰ ਨੂੰ, ਹੋਰ ਵੀ ਆ ਗਏ ਪੰਜ ਸੱਤ ਕੁ। ਅਸੀਂ ਕਿਹਾ ਆਹੀ ਕੁਛ ਤੁਹਾਡੇ ਨਾਲ ਉਹਨਾਂ ਵੇਲਿਆਂ 'ਚ ਹੁੰਦਾ ਸੀ, ਉਹ ਜਿਹੜੇ ਜਾਤ ਦੇ ਅਭਿਮਾਨੀ ਤੁਹਾਡੇ ਨਾਲ ਆਹੀ ਕੁਛ ਕਰਦੇ ਸੀ ਵੀ ਤੁਸੀਂ ਇੱਕ ਦੂਜੇ ਦੇ ਖੂਹ ਤੋਂ ਪਾਣੀ ਨਹੀਂ ਸੀ ਪੀ ਸਕਦੇ। ਜਾਤ ਪਾਤ ਦਾ ਆਹੀ ਰੌਲਾ ਬੋਲਬਾਲਾ ਸੀ। ਤੇ ਸਾਧ ਸੰਗਤ ਜੀ, ਉਹਨਾਂ ਨੇ ਨੌਜਵਾਨ ਜਿੰਨੇ ਪੰਜ ਸੱਤ ਕੁ ਸੀ, ਕਹਿੰਦੇ ਬਾਬਾ ਜੀ ਸਾਤੋਂ ਗਲਤੀ ਹੋ ਗਈ। ਤੇ ਅਸੀਂ ਕਿਹਾ ਇਹਨਾਂ ਵਿਚਾਰਿਆਂ ਨੂੰ ਵੀ ਸੰਗਤ ਵਿੱਚ ਵਾੜੋ। ਰਬਾਲਸਰ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੰਬੂ ਲਾਇਆ ਸੀ ਨਾ, ਪਹਾੜੀਏ ਕਹਿੰਦੇ ਮਹਾਰਾਜ ਅੰਮ੍ਰਿਤ ਛਕਾਂਗੇ। ਸਤਿਗੁਰੂ ਜੀ ਨੇ ਤਿਆਰੀ ਕਰ ਲਈ। ਜਦੋਂ ਅੰਦਰ ਵੜੇ ਨਾ ਪਹਾੜੀਏ ਰਾਜੇ ਜਿਹੜੇ ਅੰਦਰ ਵੜੇ, ਕੀ ਦੇਖਿਆ ਉਹਨਾਂ ਨੇ? ਉੱਥੇ ਸਾਡੇ ਵਰਗੇ ਵੀ ਗਰੀਬ ਗੁਰਬੇ ਬੈਠੇ ਸੀ। ਸਾਧ ਸੰਗਤ ਜੀ, ਜਿਨ੍ਹਾਂ ਨੂੰ ਸ਼ੂਦਰ ਕਹਿ ਕੇ ਦੁਰਕਾਰਿਆ ਜਾਂਦਾ ਸੀ, ਗੁਰੂ ਨਾਨਕ ਦੇ ਘਰ ਵਿੱਚ ਇੱਕ ਬਰੋਬਰ ਦਰਜਾ। ਆਖੋ ਸਤਨਾਮ।
ਵਾਹਿਗੁਰੂ।
ਪੰਜ ਪਿਆਰੇ ਅੰਮ੍ਰਿਤ ਛਕਾਉਂਦੇ ਆ, ਕਿਸੇ ਨੂੰ ਪੁੱਛਦੇ ਆ ਤੇਰੀ ਜਾਤ ਕੀ ਹੈ? ਉੱਥੇ ਸਾਨੂੰ ਪਤਾ ਹੁੰਦਾ ਜਿਹੜਾ ਅੰਮ੍ਰਿਤ ਦਾ ਬਾਟਾ ਤਿਆਰ ਹੁੰਦਾ ਹੈ, ਪੰਜ ਚੂਲੇ ਸਾਨੂੰ ਛਕਾਉਂਦੇ ਆ ਪੰਜ ਪਿਆਰੇ, ਪੰਜ ਅੱਖਾਂ 'ਚ ਪਾਉਂਦੇ ਆ, ਪੰਜ ਕੇਸਾਂ 'ਚ ਪਾਉਂਦੇ ਆ। ਉਹ ਤੋਂ ਬਾਅਦ ਜਦ ਸਾਰਿਆਂ ਨੂੰ ਅੰਮ੍ਰਿਤ ਛਕਾ ਦਿੰਦੇ, ਫਿਰ ਉਹ ਇੱਕ ਬਾਟਾ ਸਾਰਿਆਂ ਦੇ ਮੂੰਹ ਨੂੰ ਲੱਗਦਾ। ਸਾਨੂੰ ਪਤਾ ਵੀ ਸਾਡੇ ਨਾਲ ਕੌਣ ਖੜ੍ਹਾ ਹੈ, ਕਿਹੜੀ ਜਾਤ ਦਾ ਹੈ। ਪਰ ਅਸੀਂ ਅਜੇ ਤੱਕ ਵੀ, ਮਾਫ ਕਰਿਓ, ਜਾਤਾਂ ਪਾਤਾਂ ਦੇ ਕੋਹੜ ਨੂੰ ਦੂਰ ਨਹੀਂ ਕਰ ਸਕੇ। ਆ ਸੰਗਰੂਰ ਵਾਲੇ ਪਾਸੇ ਇੱਕ ਦੋ ਪਿੱਛੇ ਖਬਰਾਂ ਆਈਆਂ ਸੀ ਨਾ, ਉਹਨਾਂ ਨੇ ਸਾਧ ਸੰਗਤ ਮਜ਼੍ਹਬੀ ਸਿੰਘ ਨੂੰ ਗ੍ਰੰਥੀ ਨਹੀਂ ਰੱਖਿਆ। ਇਹ ਗੁਰੂ ਕੀ ਤਾਬਿਆਂ ਤੋਂ ਹੀ ਉਠਾ ਦਿੱਤਾ। ਕਿਉਂ? ਕਹਿੰਦੇ ਇਹ ਚਮਾਰ ਹੈ, ਇਹ ਸ਼ੂਦਰ ਹੈ। ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਵੀ ਕੱਢ ਦਿਓ ਵਿੱਚੋਂ ਜੇ ਸ਼ੂਦਰ ਹੈ। ਆਖੋ ਸਤਨਾਮ।
ਵਾਹਿਗੁਰੂ।
ਇਹ ਵਿਤਕਰਾ ਕਿਉਂ ਹੈ? ਬਾਜਾਂ ਵਾਲੇ ਨੇ ਵੇਖਿਆ, ਉਹ ਕਹਿੰਦੇ ਮਹਾਰਾਜ ਇਹਨਾਂ ਨੂੰ ਬਾਹਰ ਕੱਢੋ ਤਾਂ ਅੰਮ੍ਰਿਤ ਛਕਾਂਗੇ।
ਮਹਾਰਾਜ ਕਹਿੰਦੇ, ਇਹਨਾਂ ਨੂੰ ਬਾਹਰ ਨਹੀਂ ਕੱਢਣਾ, ਤੁਹਾਡੀ ਮਰਜ਼ੀ ਹੈ, ਜੇ ਛਕਣਾ ਅੰਦਰ ਬੈਠੋ, ਨਹੀਂ ਤੇ ਤੁਸੀਂ ਜਾਓ ਬਾਹਰ। ਤੇ ਸਾਧ ਸੰਗਤ ਜੀ ਕਹਿੰਦੇ, ਮਹਾਰਾਜ ਸਾਡਾ ਬਾਟਾ ਹੀ ਤਿਆਰ, ਅਲੱਗ ਕਰ ਦਿਓ। ਮਹਾਰਾਜ ਕਹਿੰਦੇ, ਨਹੀਂ, ਮੈਂ ਭੇਦ ਭਾਵ ਨਹੀਂ ਬਾਜਾਂ ਵਾਲਾ ਕਹਿੰਦਾ ਕਰ ਸਕਦਾ। ਇੱਕ ਬਾਟਾ ਤਿਆਰ ਹੋਏਗਾ ਅੰਮ੍ਰਿਤ ਦਾ, ਜਿਨ ਛਕਣਾ ਅੰਦਰ ਰਹੋ, ਜਿਨ ਨਹੀਂ ਛਕਣਾ ਬਾਹਰ ਜਾਓ। ਕਹਿੰਦੇ, ਅਸੀਂ ਇਹਨਾਂ ਨਾਲ ਨਹੀਂ ਬੈਠਾਂਗੇ। ਮਹਾਰਾਜ ਕਹਿੰਦੇ, ਫਿਰ ਤੁਸੀਂ ਬਾਹਰ ਹੋ ਜਾਓ। ਹੁਣ ਮੈਂ ਇਨ ਗਰੀਬ ਸਿੱਖਨ ਕੋ ਦੇਊਂ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ, ਇਨਹੀ ਕੋ ਸਰਦਾਰ ਬਣਾਊਂ, ਗਿੱਦੜੋਂ ਸੇ ਮੈਂ ਸ਼ੇਰ ਬਣਾਊਂ, ਚਿੜੀਓਂ ਸੇ ਮੈਂ ਬਾਜ ਤੁੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਐਦਾਂ ਦਾ ਪਿਤਾ ਸਾਡਾ ਗੁਰੂ ਗੋਬਿੰਦ ਸਿੰਘ ਮਹਾਰਾਜ।